ਹੋ ਗਏ ਤਿਆਰ?
ਤਿਉਹਾਰ ਕਾਹਦੇ ਹੋਣਾ, ਕੱਪੜੇ ਮਾੜੇ ਮੋਟੇ ਪਾ ਲਏ ਆ।
ਤੇ ਕੋਈ ਤੁਸੀਂ ਪੱਗ ਬੰਨ ਲੈਣੀ ਸੀ, ਪਰਨਾ ਬੰਨ ਲਿਆ ਜੀ।
ਪੱਗ ਕੀ ਕਰਨੀ ਬੰਨ੍ਹ ਕੇ, ਸਾਡੀ ਉੱਥੇ ਕਿਹੜੀ ਧੀ ਆ ਜਿਹਨੇ ਸਾਡੇ ਕੱਪੜੇ ਵੇਖਣੇ ਵਿਚਾਰੀ ਨੇ। ਅਸੀਂ ਜਾਣਾ ਤੇ ਘੜੀ ਹਿਰਖ ਕਰਨਾ ਉਹਨਾਂ ਨਾਲ, ਮਾੜਾ ਮੋਟਾ ਕਰ ਆਉਂਦੇ ਆ ਲੋਕਾਂ ਚਾਰੀ।
ਆ ਤੁਸੀਂ ਮੈਨੂੰ ਕਿਹਾ ਨਹੀਂ ਤੇ ਮੇਰਾ ਤੇ ਜੀ ਨਹੀਂ ਕਰਦਾ। ਮੇਰਾ ਜੀ ਕਰਦਾ ਇਹਨਾਂ ਦੇ ਮੱਥੇ ਨਾ ਕਿਸੇ ਦੇ ਜੀ ਦੇ ਵੀ ਲੱਗਣ।
ਚੱਲ ਕੋਈ ਨਹੀਂ, ਰੱਬ ਤੋਂ ਡਰਨਾ ਚਾਹੀਦਾ ਵਾ। ਹੋ ਆਉਂਦੇ ਆ ਘੜੀ, ਨਾਲੇ ਹੋ ਸਕਦਾ ਕੋਈ ਗੱਲਬਾਤ ਛੇੜਨ ਕੁੜੀ ਬਾਰੇ, ਕੋਈ ਪਤਾ ਥੋ ਲੱਗੇ, ਨਾਲੇ ਪੁੱਛਾਂਗੇ ਬਹਾਨੇ ਨਾਲ ਵੀ ਕੋਈ ਲੱਗਾ ਪਤਾ।
ਪੈਸੇ ਦੇ ਜ਼ੋਰ ਦੇ ਨਾਲ ਤਾਂ ਸਾਡਾ ਕੇਸ ਵੀ ਦੱਬ ਗਏ ਆ। ਕਿਤੇ ਕੋ ਥੋੜਾ ਬਹੁਤਾ ਸਾਡਾ ਹੱਥ ਹੁੰਦਾ, ਕਿਤੇ ਅਸੀਂ ਜਾ ਕੇ ਕਿਸੇ ਨੂੰ ਮਿਲਦੇ। ਕੀ ਕਰੀਏ, ਇਹਨਾਂ ਦੇ ਪੈਸੇ ਨੂੰ ਤੇ ਅੱਗ ਲੱਗ ਜੇ, ਸਾਡੀ ਤੇ ਧੀ ਦੀ ਜ਼ਿੰਦਗੀ ਨਾਸ ਕਰ ਛੱਡੀ।
ਗੱਲ ਤੇ ਇਹ ਨਾ ਜੇ ਜਾਂਦੇ ਆ ਤੇ ਪੁਲਿਸ ਵਾਲੇ ਵੀ ਆਂਦੇ ਵੀ ਕੋਈ ਸਬੂਤ ਨਹੀਂ ਲੱਭਣਿਆ, ਕੋਈ ਸਬੂਤ ਲੱਭੇ ਤੇ ਗੱਲ ਕਰੀਏ, ਕੀ ਕਰੀਏ ਦੱਸ।
ਚਲੋ ਕੋਈ ਗੱਲ ਨਹੀਂ, ਇਹ ਜ਼ਰੂਰ ਜਨਾਨੀ ਕੀਤਾ ਪਾਏਗੀ। ਪਾਉਣ ਡਈ ਆ ਨਾ, ਗਾਂਹ ਵੀ ਪਾਉਣਾ ਇਹਨੇ।
ਪਾਉਣ ਤੇ ਡਈ ਆ, ਆਪਣਾ ਕੀ ਰਹਿ ਗਿਆ ਵਾ।
ਮੈਂ ਤਾਂ ਨਹੀਂ ਇਹਦਾ ਰਹੇ ਕੱਖ ਨਾ।
ਚੱਲ ਇਦਾਂ ਦੀ ਮਾੜੀ ਗੱਲ ਨਹੀਂ ਕਿਸੇ ਨੂੰ ਕਹੀ ਗਈ ਜੀ, ਰੱਬ ਨਾਰਾਜ਼ ਹੁੰਦਾ ਵਾ।
ਤੁਸੀਂ ਮੈਨੂੰ ਆਨੇ ਤੇ ਸਹੀ ਜੇ, ਉਧਰੋਂ ਮੇਰੀ ਧੀ ਆ ਨਾ, ਮੈਨੂੰ ਧੀ ਦਾ ਦੁੱਖ ਮਾਣ ਡਿਆ ਵਾ। ਇਹਨੂੰ ਹੁਣ ਪਤਾ ਲੱਗਾ ਨਾ ਆਪਣੀ ਧੀ ਏਦਾਂ ਹੋਈ ਹੈ ਤੇ।
ਇਹ ਤੇ ਸਹੀ ਆ। ਚੱਲ ਹੁਣ ਜ਼ਿਆਦਾ ਗਿਲਾ ਜਰਜੀ ਨਾ ਕਰ, ਆ ਜਾ।
ਜੀਵਨ, ਇਹ ਜੀਵਨ, ਉਹ ਜੀਵਨ, ਉਹ ਤੈਨੂੰ ਕਵਾਉਣ ਡਿਆ ਵਾ, ਕੀ ਗੱਲ ਹੋ ਗਈ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਕੁਛ ਨਹੀਂ ਹੋਣਾ ਕੀ ਆ, ਕੁਛ ਨਹੀਂ।
ਹੈਂ? ਆ ਨਾ ਸਵੇਰ ਦਾ ਮੂੰਹ ਮਾ ਧੋਤਾ, ਕੀ ਕਰਨਗੇ? ਨਹੀਂ ਤੂੰ
ਨਹੀਂ ਕੋਈ ਗੱਲ ਨਹੀਂ, ਧੋ ਲੈਨੀ ਆ ਮੂੰਹ ਮੈਂ।
ਜੇ ਨਹੀਂ ਠੀਕ ਤੇ ਦਵਾਈ ਲੈ ਦਾਂ।
ਨਹੀਂ ਮੈਂ ਠੀਕ ਆ, ਮੈਨੂੰ ਕੀ ਹੋਣਾ ਵਾ, ਮੈਂ ਕਿਹੜਾ ਮਰ ਚੱਲੀ ਆਂ।
ਮੇਰੀ ਗੱਲ ਸੁਣ, ਤਾਂ ਉੱਠ ਆ ਨਾ ਮੂੰਹ ਧੋ ਪਹਿਲੋਂ।
ਉਹ ਕੋਈ ਗੱਲ ਨਹੀਂ, ਮੈਂ ਧੋ ਲੂੰਗੀ।
ਓਏ ਮੈਂ ਕਹਿਣ ਡਿਆ ਉੱਠ ਤਾਂ ਇੱਧਰ ਆ।
ਮੇਰੀ ਗੱਲ ਤੇ ਸੁਣੋ, ਮੇਰਾ ਨਹੀਂ ਜੀ ਕਰਦਾ, ਮੈਂ ਧੋ ਲੂੰ ਆਪੇ।
ਮੇਰੀ ਮੰਨ ਨਾ, ਮੈਂ ਕਹਿਣ ਡਿਆ ਉੱਠ ਤਾਂ ਤੂੰ, ਮੈਨੂੰ ਪਤਾ ਨਾ ਇੱਥੇ ਬੈਠੀ ਰਹਿਣੇ ਵਾ। ਚੱਲ ਉੱਠ ਤਾਂ ਆ ਜਾ। ਤੇਰਾ ਹੋ ਗਿਆ ਦਿਮਾਗ ਖਰਾਬ, ਠੀਕ ਆ? ਇੰਨੀ ਗੱਲ ਥੋੜੀ ਮਨ ਨੂੰ ਲਾਈ ਦੀ ਹੁੰਦੀ ਆ। ਆ ਧੋ ਮੂੰਹ ਇੱਥੋਂ। ਚਲੋ ਬਸ ਠੀਕ ਆ ਕਿ
ਬਸ ਠੀਕ ਆ। ਮੈਂ ਤਾਂ ਪਿੰਦਰ ਨੂੰ ਉਡੀਕਣ ਡਈ ਸੀਗੀ।
ਆ ਚੱਲ ਕੋਈ ਨਹੀਂ, ਆ ਜਾ। ਮੇਰੇ ਹਿਸਾਬ ਨਾਲ ਤੂੰ ਸੋਚ ਸੋਚ ਕੇ ਨਾ ਡਿਪਰੈਸ਼ਨ ਦੀ ਮਰੀਜ਼ ਹੋ ਜਾਣਾ, ਵੇਖ ਲਈ।
ਮੈਂ ਤੇ ਕਹਿੰਨੀ ਆ ਮੈਨੂੰ ਮੌਤ ਹੀ ਆ ਜੇ, ਮੈਂ ਜੀਣਾ ਨਹੀਂ ਚਾਹੁੰਦੀ ਹੁਣ।
ਸਾਡੇ ਵਾਲੇ ਵੇਖ ਨਾ, ਤੂੰ ਤੇ ਮਰ ਜਾਣਾ, ਸਾਨੂੰ ਟੁੱਕ ਪਾਣੀ ਕਿਹਨੇ ਦੇਣਾ? ਚੱਲ ਮੇਰੀ ਗੱਲ ਸੁਣ, ਇੱਥੇ ਨਾ ਬਹਿ, ਠੀਕ ਆ?
ਨਹੀਂ ਨਹੀਂ, ਮੈਨੂੰ ਬਹਿ ਲੈਣ ਦੋ, ਮੁੰਡੇ ਨੇ ਆਉਣਾ, ਮੈਂ ਮੁੰਡੇ ਨੂੰ ਉਡੀਕਣ ਡਈ ਆ।
ਉਹ ਮੇਰੀ ਗੱਲ ਸੁਣ ਲੈ, ਉਹਨੂੰ ਮੈਂ ਡੀਕ ਲੈਣਾ, ਉੱਠ ਤਾਂ ਤੈਨੂੰ ਓਏ ਅੰਦਰ ਲੰਮੇ ਪੈ।
ਉਹ ਨਹੀਂ, ਉਹ ਮੇਰਾ ਧਿਆਨ ਰਹਿਣਾ ਉਹਦੇ ਵਿੱਚ।
ਉਹ ਹੋਰ ਚੰਦ ਚੜਾਏ ਕਿਤੇ, ਹੋਰ ਕੋ ਹੋ ਗਿਆ ਤੇ ਅੱਗੇ ਚੰਗੇ ਸੁੱਖ ਨੂੰ ਫੜੇ ਇੱਥੇ।
ਥੋੜੀ ਕੱਲ ਦਵਾਈ ਲਿਆਂਦੀ ਸੀ ਚੱਕ ਤੇ ਖਰਾ ਕੇ ਦੇ ਦਾਂ।
ਉਹ ਨਹੀਂ ਬਾਬਾ, ਮੈਂ ਖਾ ਲਈ ਆ, ਠੀਕ ਵਾ ਮੈਂ, ਮੈਨੂੰ ਕੁਛ ਨਹੀਂ ਹੋਣ ਲੱਗਾ।
ਹੈਂ?
ਮੈਂ ਤਾਂ ਬਾਰ-ਬਾਰ ਕਹਿੰਦੀ ਮੈਂ ਕਿਹੜਾ ਮਰ ਚੱਲੀ ਆ, ਮੈਨੂੰ ਨੀ ਕੀ ਮੌਤ ਆਉਣੀ।
ਆ ਚੱਪਲਾਂ ਲਾ ਤੇ ਰਾਹ ਤੁਸੀਂ ਉੱਤੇ ਜਾ।
ਮੈਨੂੰ ਤਾਂ ਲੱਗਦਾ ਵਾ ਤੁਸੀਂ ਮੈਨੂੰ ਉਦਾਂ ਹੀ ਬਿਮਾਰ ਕਰ ਛੱਡਣਾ ਵਾ।
ਚੱਲ ਹੁਣ ਨਾ ਇੱਥੇ ਪੈਰਾ ਲੰਮੇ, ਠੀਕ ਆ?
ਮੈਂ ਤੇ ਪੈ ਜਾਨੀ ਆ, ਮੇਰੀ ਗੱਲ ਸੁਣੋ, ਬਾਹਰ ਬੈਠੇ ਰਿਓ, ਅੰਦਰ ਆਣ ਕੇ ਤੁਸੀਂ ਵੀ ਨਾ ਪੈ ਜਾਇਓ ਕਿਤੇ, ਇਹ ਨਾ ਹੋਵੇ ਮੁੰਡਾ ਧੁੱਪੇ ਰਵੇ ਬਾਹਰ।
ਜੇ ਕੋਈ ਹੈਂ ਉਹ ਨਹੀਂ ਜਾਂਦਾ ਕਿਤੇ, ਮੇਰੀ ਪਹਿਲੋਂ ਗੱਲ ਸੁਣ, ਤੇ ਕੋਈ ਚੀਜ਼ ਦੀ ਲੋੜ ਹੋ ਤੇ ਮੈਨੂੰ ਆਵਾਜ਼ ਦੇ ਦੇ, ਮੈਂ ਇੱਥੇ ਬੂਹੇ ਲਾਗੇ ਬੈਠਾ ਹੀ ਹਾਂ।
ਕੋਈ ਗੱਲ ਨਹੀਂ, ਦੇ ਦੂੰਗੀ ਆਵਾਜ਼।
ਆਹੋ, ਮੈਂ ਮੁੰਡਾ ਕਿਤੇ ਬਾਹਰ ਡਿੱਗਦਾ ਨਾ ਰਵੇ ਕਿਤੇ ਆਣ ਕੇ। ਆਹੋ ਆਹੋ ਚੰਗਾ, ਪੈਰਾ ਲੰਮੇ ਫਿਰ ਤੂੰ।
ਆਹੋ ਤੇ ਮੈਂ ਕਹਿਣ ਡਈ ਵੀ ਬਾਹਰ ਹੀ ਰਿਓ ਹੁਣ। ਚੰਗਾ ਪੈ ਜਾਨੀ ਆ। ਕੀ ਲੰਮੇ ਪਵਾਂ ਮੈਂ, ਮੈਨੂੰ ਕਿੱਥੇ ਨੀਂਦ ਆਉਂਦੀ ਆ। ਮੇਰੀ ਨੀਂਦ ਤੇ ਮੇਰੀ ਧੀ ਲੈ ਗਈ ਨਾਲ ਹੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜ਼ਿੰਦਗੀ ਜੀਣੀ ਕਿੱਦਾਂ ਵਾ ਹੁਣ। ਮੈਂ ਮੈਂ ਤਾਂ ਰੋਜ਼ ਹੀ ਮਰਦੀ ਆ। ਹਾਏ ਰੱਬਾ, ਕਿਸੇ ਨਾਲ ਨਾ ਏਦਾਂ ਕਰੀ, ਕਿਸੇ ਦੀ ਜਵਾਨ ਧੀ ਨੂੰ ਕੁਛ ਨਾ ਹੋਵੇ।
ਚੱਲ ਯਾਰ ਮੁੰਡਾ ਉਹਦੇ ਆਵਾਜ਼ਾਂ ਤਾਂ ਨਾ ਮਾਰੂਗਾ, ਬੂਹਾ ਖੜਕਾ ਖੜਕਾਊਗਾ ਤੇ ਖੋਲਦਾ ਨਹੀਂ।
ਖੜਕਾ ਹਾਂ ਬੂਆ।
ਮੇਰਾ ਤੇ ਜੀਅ ਨਹੀਂ ਕਰਦਾ ਇਹਨਾਂ ਦੇ ਮੱਥੇ ਲੱਗਣ।
ਚਲੋ ਬੈਲ ਮਾਰਦੇ ਮਾੜੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਆਜੋ ਆਜੋ ਲੰਘ ਆਓ, ਆਜੋ ਭੈਣ ਜੀ। ਹੋਰ ਭਾਈ ਕੀ ਹਾਲ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਆਜੋ ਆਜੋ ਭਾਈ ਬੈ।
ਮੈਂ ਕਿਹਾ ਬੜੀ ਮਾੜੀ ਗੱਲ ਹੋਈ ਫਿਰ ਕੁੜੀ ਵੱਲੋਂ ਭਾਜੀ,
ਉਹ ਬਸ ਭਾਜੀ ਫਿਰ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਆ, ਫਿਰ ਕੀ ਕਰਨਾ ਫਿਰ ਹੁਣ।
ਕੀ ਚੱਕਰ ਪੈ ਗਿਆ?
ਚੱਕਰ ਬਸ ਕਾਹਦਾ ਪੈਣਾ, ਫਿਰ ਟੈਗ ਟੂ ਹੀ ਹੋ ਗਿਆ ਫਿਰ।
ਅਟੈਕ ਹੋ ਗਿਆ?
ਹਾਂਜੀ ਹਾਂਜੀ।
ਅੱਛਾ।
ਉਹ ਸੋਚ ਸਾਜ ਦੀ ਬੜਾ ਸੀ ਵੀ ਤਲਾਕ ਤਲੂਕ ਵੀ ਤੁਹਾਨੂੰ ਪਤਾ ਹੋ ਗਿਆ ਤੁਹਾਨੂੰ ਪਿੱਛੇ ਜੀ, ਤੇ ਬਸ ਉਹ ਸੋਚ ਦੇ ਨਾਲ ਹੀ ਸਾਰਾ ਕੰਮ ਖਰਾਬ ਹੋ ਗਿਆ।
ਹੂੰ ਹੂੰ ਬੰਦੇ ਨੂੰ ਟੈਨਸ਼ਨ ਵੀ ਹੋ ਜਾਂਦੀ ਨਾ, ਕਿਤੇ ਡਿਪਰੈਸ਼ਨ 'ਚ ਚਲ ਗਈ ਕੁੜੀ।
ਹਾਂਜੀ ਹਾਂਜੀ, ਉਹੀ ਗੱਲ ਹੋਈ ਨਾ, ਤੇ ਮੁੜ ਕੇ ਨਵ ਦਾ ਚੱਕਰ ਪੈ ਗਿਆ।
ਹੈਂ, ਕੰਮ ਤਾਂ ਸਾਰੇ ਗਲਤੀ ਹੋ ਗਏ ਨਾ।
ਹਾਂਜੀ ਹਾਂਜੀ।
ਚਲੋ ਜਿੰਦੀ ਜਾਗਦੀ ਸੀ ਆਪਣੇ ਘਰ ਰਹਿੰਦੀ, ਜੇ ਤਲਾਕ ਹੋ ਵੀ ਗਿਆ ਸੀ ਕਿਤੇ ਹੋਰ ਕਿਤੇ ਹੋ ਜਾਂਦਾ ਮਾੜਾ ਚੰਗਾ ਵਿਆਹ, ਹੋਰ ਕੀ ਸੀ।
ਉਹ ਤੇ ਗੱਲ ਭਾਜੀ ਵੀ ਜਿਹੜੀ ਗੱਲ ਤਾਂ ਦੱਸੀ ਨਹੀਂ ਨਾ ਸਾਨੂੰ ਵੀ ਇਸ ਤਰ੍ਹਾਂ ਹੁੰਦਾ ਵਾ।
ਨਾਲੇ ਜ਼ਿੰਦਗੀ ਕਿਹੜੀ ਭਾਜੀ ਬਾਰ-ਬਾਰ ਆਉਂਦੀ ਆ, ਠੀਕ ਹੈ ਨਾ?
ਹਾਂਜੀ ਹਾਂਜੀ
ਅੰਦਰੇ ਅੰਦਰੇ ਟੈਨਸ਼ਨ ਲੈ ਗਈ ਨਾ, ਹੋਰ ਤੇ ਕੋਈ ਨਹੀਂ।
ਹਾਂਜੀ ਹਾਂਜੀ।
ਘਰੇ ਪੂਰੀ ਹੋ ਗਈ ਫਿਰ ਕਿ ਹਸਪਤਾਲ ਖੜੀ?
ਕੀ ਕਰਨਾ, ਉਹ ਬਾਅਦ ਜਦੋਂ ਜਾ ਕੇ ਵੇਖੀ ਹੈ ਬੱਸ ਤੇ ਦੁੱਧ ਮਰੀ ਪਈ ਤੇ।
ਅੱਛਾ, ਬੜਾ ਫਿਰ ਕੰਮ ਮਾੜਾ ਹੋਇਆ ਹੈ।
ਹਾਂ, ਹਾਂਜੀ।
ਚਲੋ ਬੰਦਾ ਕੀ ਕਰ ਸਕਦਾ ਜੀ, ਜ਼ੋਰ ਥੋੜਾ ਪਰਮਾਤਮਾ ਅੱਗੇ ਹੈ ਕਿ ਨਹੀਂ?
ਹਾਂਜੀ ਹਾਂਜੀ, ਇਹ ਵੀ ਗੱਲ ਹੈਗੀ। ਤੁਸੀਂ ਬੈਠੋ ਤੇ ਮੈਂ ਨਾ ਪਾਣੀ ਲੈ ਕੇ ਆਉਣਾ।
ਨਹੀਂ, ਪਾਣੀ ਧਾਣੀ ਤਾਂ ਪੀ ਕੇ ਆਏ ਸੀ, ਕੋਈ ਨਹੀਂ।
ਚਲੋ ਬੈਠੋ ਤੁਸੀਂ, ਮੈਂ ਆ ਗਿਆ ਇੱਕ ਮਿੰਟ।
ਕੋਈ ਗੱਲ ਨਹੀਂ। ਮੈਂ ਕਿਹਾ ਵੇਖ ਲਾ, ਕਹਿਣ ਡਿਆ ਸੀ ਅਟੈਕ ਹੋ ਕੇ ਮਰੀ ਆ, ਸਾਨੂੰ ਕਿਹੜਾ ਪਤਾ ਨਹੀਂਗਾ, ਦੱਸਣ ਵਾਲਿਆਂ ਤਾਂ ਉਦੋਂ ਹੀ ਦੱਸਤਾ ਵੀ ਦਵਾਈ ਖਾ ਕੇ ਮਰ ਗਈ।
ਚੁੱਪ ਕਰੋ, ਬਗਾਨੇ ਘਰ ਆਏ ਜੇ, ਸੁਣ ਲੈਣਗੇ ਤੇ ਗੁੱਸਾ ਕਰਨਗੇ।
ਉਹ ਹੈ ਨਹੀਂ ਇੱਥੇ ਕੋਈ ਵੀ, ਚਲ ਗਿਆ ਵਾ ਇੱਥੋਂ।
ਕੋਈ ਨਹੀਂ, ਸਾਡੀ ਧੀ ਦੇ ਨਾਲ ਕੀਤੀਆਂ ਤੇ ਹੁਣ ਆਪਣੀ ਦੇ ਅੱਗੇ ਆ ਹੀ ਗਈਆਂ ਨੇ।
ਉਹ ਪਰਮਾਤਮਾ ਬੜਾ ਬੇਅੰਤ ਵਾ, ਉਹ ਸਾਰਾ ਕੁਝ ਵੇਂਹਦਾ ਵਾ, ਠੀਕ ਹੈ ਨਾ? ਉਹ ਨੋਟ ਕਰਦਾ ਵੀ ਕੀ ਕੀ ਹੋਣ ਡਿਆ ਵਾ। ਚਲੋ ਅਸੀਂ ਤਾਂ ਨਹੀਂ ਆਂਦੇ ਵੀ ਉਹ ਵਿਚਾਰੀ ਮਰਦੀ।
ਜਿੰਨਾ ਆਪਣੀ ਧੀ ਦਾ ਦੁੱਖ ਕੀਤਾ, ਕਿਤੇ ਸਾਡੀ ਦਾ ਵੀ ਕੀਤਾ ਹੁੰਦਾ।
ਇਹੋ ਤੇ ਫਿਰ ਲੋਕ ਫਰਕ ਕਰਦੇ ਆ ਨੂੰਹਾਂ ਧੀਆਂ 'ਚ।
ਮੈਂ ਕਿਹਾ ਦਿਖਦੀ ਨਹੀਂ ਆਪ ਕਿਤੇ, ਨਾ ਪਿੰਦਰ ਦਿਖਣ ਡਿਆ।
ਕੀ ਪਤਾ ਕਿਤੇ ਗਏ ਹੋਏ ਹੋਣਗੇ।
ਉਹ ਜੀਵਨ, ਉਹ ਜੀਵਨ, ਉਹ ਤਾਂ ਉੱਠ, ਆਇਆ ਕੋਈ।
ਹਾਂਜੀ। ਮੁੰਡਾ ਨਹੀਂ ਆਇਆ?
ਉਹ ਮੁੰਡਾ ਤਾਂ ਨਿਕਾ ਆਇਆ ਅਜੇ।
ਹਾਂ।
ਹੋਰ ਕੋਈ ਆਇਆ ਵਾ।
ਹੋਰ ਕੌਣ ਆਇਆ ਵਾ?
ਉਹ ਤੈਨੂੰ ਆਪ ਹੀ ਪਤਾ ਲੱਗ ਜਾਂਦਾ ਵਾ।
ਮੇਰੀ ਗੱਲ ਸੁਣੋ, ਮੇਰਾ ਨੀ ਜੀ ਕਰਦਾ ਕਿਸੇ ਨਾਲ ਗੱਲ ਕਰਨ ਨੂੰ, ਜਾਓ ਤੁਸੀਂ ਆਪੇ ਜਾ ਕੇ ਕਰ ਲਓ।
ਉਹ ਕੋਈ ਓਪਰੇ ਨਹੀਂ ਗੇ, ਆਪਣੇ ਪਿੰਡ ਦੇ ਸੱਸ ਸਹੁਰਾ ਵਾ।
ਕੀ ਆਖਿਆ? ਪਿੰਦਰ ਦੇ ਸੱਸ ਸਹੁਰਾ?
ਆਹੋ।
ਇਹਨਾਂ ਦੀ ਹਿੰਮਤ ਕਿੱਦਾਂ ਹੋਈ ਮੇਰੇ ਘਰ ਆਉਣ ਦੀ? ਜਾਂ ਉਹਨਾਂ ਨੂੰ ਕਹਿ ਦੋ ਜਾ ਕੇ, ਜਿਹੜੇ ਪੈਰੀ ਆਏ ਆ ਨਾ ਓਨੀ ਪੈਰੀ ਵਾਪਸ ਚਲ ਜਾਣ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਹ ਮੇਰੀ ਗੱਲ ਸੁਣ ਲਾ, ਘਰ ਆਏ ਆ, ਠੀਕ ਆ, ਉਹਨਾਂ ਦੀ ਗੱਲ ਤੇ ਸੁਣ।
ਕੀ ਗੱਲ ਸੁਣਾ?
ਹੈਂ?
ਤਮਾਸ਼ਾ ਵੇਖਣ ਆਈ ਹੈ ਮੇਰਾ, ਠੀਕ ਆ ਨਾ? ਉਹ ਵੇਖਣ ਆਈ ਆ ਇਹ ਜਿੰਦੀ ਆ ਕਿ ਮਰ ਗਈ ਆ, ਤੁਹਾਨੂੰ ਕੀ ਪਤਾ? ਮੇਰੇ ਜ਼ਖਮਾਂ ਤੇ ਲੂਣ ਪਾਉਣ ਆਈ ਅਗਲੀ। ਇਹਨਾਂ ਨੂੰ ਕਹਿ ਦੋ ਜਾ ਕੇ ਇੱਥੋਂ ਚਲ ਜਾਓ ਬਸ।
ਉਹਨਾਂ ਨਾਲ ਜਾ ਕੇ ਗੱਲ ਤੇ ਕਰ ਕੋਈ। ਹੈਂ?
ਮੈਂ ਨਹੀਂ ਗੱਲ ਕਰ ਸਕਦੀ ਇਹੋ ਜਿਹਾ ਨਾ।
ਕਸੋ
ਸੌ ਸੌ ਗੱਲ ਕਰਕੇ ਗਈ ਸੀ ਮੇਰੀ ਧੀ ਨੂੰ, ਠੀਕ ਆ ਨਾ?
ਉਹ ਮੇਰੇ ਜੱਸ ਵੱਲੋਂ ਹਿਰਖ ਕਰਨ ਆਏ ਹੋਣੇ ਆ ਤੇ ਕਿਸੇ ਦੇ ਗੱਲ ਥੋੜਾ ਪੈਂਦਾ ਹੁੰਦਾ ਹਿਰਖ ਵਾਲੇ ਨਾ।
ਇਹਦਾ ਸਰਾਫ ਲੱਗਾ ਜੇ। ਬੜਾ ਹਿਰਖ ਚੜਿਆ। ਆਹ ਜੋੜੇ ਹੱਥ ਤੁਹਾਡੇ ਗਾੜੀ, ਇਹਨਾਂ ਨੂੰ ਕਹਿ ਦੋ ਵੀ ਨਿਕਲ ਜਾ ਉੱਥੋਂ ਟਾਈਮ ਦੇ ਨਾਲ ਹੀ।
ਮੇਰੇ ਕੋਲ ਤਾਂ ਨਹੀਂ ਉਹ ਜ਼ਬਾਨ ਹੈਗੀ ਤੇ ਤੂੰ ਜਾ ਕੇ ਕਹਦੇ ਸਿਆਣੇ ਹੱਥੀਂ।
ਚੱਲ ਕੋਈ ਨਹੀਂ, ਮੈਂ ਕਹਿ ਦਿੰਨੀ ਆ।
ਉਹ ਬਹਿਰਾ, ਮੇਰੀ ਗੱਲ ਸੁਣ, ਰਮਾਨ ਨਾਲ ਨਾ ਜਿਹੜੀ ਵੀ ਗੱਲ ਕਰਨੀ ਆ ਸਮਝ ਸੋਚ ਕੇ ਕਰੀ, ਤੈਨੂੰ ਮੈਂ ਦੱਸਾਂ ਗੱਲ।
ਤੁਸੀਂ ਆਪ ਸਿਆਣੇ ਜੇ, ਜਿਹੜੀ ਮਾਂ ਦੇ ਮੂੰਹ ਤੇ ਆ ਕੇ ਕਹਿ ਦੇ ਕੋਈ ਵੀ ਤੇਰੀ ਧੀ ਦਾ ਬੇੜਾ ਗਰਕ ਹੋਣਾ ਵਾ, ਉਹ ਮਾਂ ਹੁਣ ਕਿੱਦਾਂ ਬਰਦਾਸ਼ਤ ਕਰੇ ਇਹਨਾਂ ਨੂੰ? ਹੋਏ ਨਾ ਹੋਏ ਇਹਦਾ ਹੀ ਸਰਾਫ ਲੱਗਾ ਮੇਰੀ ਧੀ ਨੂੰ, ਮੈਨੂੰ ਪਤਾ ਵਾ ਨਾ।
ਉਹ ਯਾਰ ਮੇਰੀ ਸੁਣ ਲੈ ਗੱਲ, ਉਹਨਾਂ ਨਾਲ ਵੀ ਇਸ ਤਰ੍ਹਾਂ ਹੀ ਹੋਈ ਆ, ਠੀਕ ਨੀ?
ਕੀ ਹੋਇਆ ਇਹਨਾਂ ਦਾ?
ਤੂੰ ਤੇ ਆਪਣੇ ਦਾ ਸਭ ਕੁਝ ਹੱਥੀਂ ਕਰ ਲਿਆ, ਉਹਨਾਂ ਦੀ ਇਹਦੇ ਲੱਭੀ ਨਹੀਂ।
ਆਹ ਵੇਖੋ, ਤੁਸੀਂ ਉਹਨਾਂ ਦਾ ਪੱਖ ਪੂਰੀ ਜਾਇਓ, ਮੇਰੇ ਕੋਲ ਨਹੀਂ ਜਰਿਆ ਜਾਣ ਡਿਆ। ਇਹਨਾਂ ਨੂੰ ਕਹਿ ਦੋ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਘਰੋਂ ਚਲ ਜਾਣ।
ਪਰ ਕਿਸੇ ਨੂੰ ਕਿਸੇ ਨੂੰ ਏਦਾਂ ਮੂੰਹ ਤੋੜ ਕੇ ਗਲਤ ਨਹੀਂ ਕਿਹਾ ਜਾਂਦਾ ਹੁੰਦਾ ਜਿੱਦਾਂ ਤੂੰ ਕਰਨ ਡਈ ਆ, ਸਮਝੀ ਗੱਲ ਕਿ ਨਹੀਂ?
ਮੈਨੂੰ ਨਹੀਂ ਪਤਾ ਮੈਂ ਕੀ ਕਰਨ ਡਈ ਆ, ਪਰ ਜੋ ਮੈਨੂੰ ਠੀਕ ਲੱਗਣ ਡਿਆ ਨਾ ਮੈਂ ਉਹੀ ਕਰਨਾ ਵਾ।
ਚਲੋ ਆ ਇੱਧਰ, ਤੇ ਬਹੁਤੀ ਰੌਲੀ ਨਾ ਪਾਈ ਉੱਥੇ। ਆ ਜਾ, ਚੱਪਲ ਪਾ ਲਾ, ਆ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਬੜੀ ਮਾੜੀ ਗੱਲ ਹੋਈ ਜੇ ਬੇਟੀ ਵੱਲੋਂ ਤੇ।
ਮਾੜੀ ਤੁਹਾਡੀ ਕਾਹਦੀ ਆ? ਮਾੜੀ ਤੇ ਮੇਰੀ ਹੋ ਗਈ ਨਾ। ਹੁਣ ਤਮਾਸ਼ਾ ਵੇਖਣ ਆਈ ਆ ਹੈ, ਇਹ ਵੇਖਣ ਆਈ ਆ ਕਿ ਜਿੰਦੀ ਆ ਕਿ ਮਰ ਗਈ ਆ। ਇਸੇ ਕੰਮ ਆਈ ਆ ਨਾ, ਮੈਨੂੰ ਸਾਰਾ ਪਤਾ ਵਾ।
ਉਹ ਚੁੱਪ ਕਰ,
ਕਮ ਸੇ ਕਮ ਇੰਨਾ ਹੀ ਸੋਚ ਲੈਂਦੀ, ਮੈਂ ਤੇਰੇ ਘਰ ਆਈ ਆ, ਜੇ ਤੇਰੀ ਧੀ ਦਾ ਹਿਰਖ ਕਰਨ ਆਈ ਆ, ਮੈਨੂੰ ਪੁੱਛ ਕੇ ਵੇਖ ਜਿਹਦੀ ਲੱਭਣ ਹੀ ਨਹੀਂ ਡਈ, ਆਪ ਤੇ ਸਭ ਕੁਛ ਹੱਥੀਂ ਕਰ ਲਿਆ ਈ। ਇਹਨਾਂ ਨੂੰ ਦਰੇਵਾਂ ਚੜਿਆ ਸੀ, ਹਿਰਖ ਕਰਨ ਜਾਣਾ ਵਾ।
ਅੱਛਾ, ਮੈਨੂੰ ਇਹ ਦੱਸਣ ਆਈ ਆ।
ਉਹ ਭਾਜੀ ਜੀ ਅਸੀਂ ਆ ਹੀ ਗਏ ਆ ਤੇ ਰੱਬ ਤੋਂ ਡਰੋ, ਕਿਹੜੀਆਂ ਗੱਲਾਂ ਕਰਨ ਡਏ ਜੇ?
ਜਾਣ ਦੋ ਪਰੇ ਗੱਲ ਨੂੰ, ਕੀ ਕਿਹੜੇ ਕੰਮਾਂ 'ਚ ਪੈ ਗਏ ਤੁਸੀਂ?
ਮੈਂ ਤੇ ਰੱਬ ਕੋਲ ਡਰਨੀ ਆ। ਜਿਹਦੀ ਜਵਾਨ ਧੀ ਇਦਾਂ ਹੋ ਗਈ ਹੋਵੇ ਨਾ, ਉਹਨੂੰ ਪਤਾ ਹੁੰਦਾ ਉੱਤੇ ਕੀ ਬੀਤਣ ਡਈ ਆ।
ਅੱਛਾ, ਜਵਾਨ ਧੀ ਤਾਂ ਸਾਡੀ ਉੱਥੇ ਬੁੱਢੜੀ ਹੋ ਗਈ ਜਿਹਦੇ ਵਾਸਤੇ ਕਦੇ ਸੋਚਿਆ ਹੀ ਨਹੀਂ ਜੇ।
ਤੁਹਾਨੂੰ ਭੈਣ ਜੀ ਆਪਣੀ ਧੀ ਦਾ ਬੜਾ ਦੁੱਖ ਵਾ ਤੇ ਜਿਹੜੀ ਸਾਡੇ ਇੰਨੇ ਚਿਰਾਂ ਦੀ ਲੱਭਣ ਡੇ ਉਹਦੇ ਬਾਰੇ ਕੀ ਕੀਤਾ ਜੇ?
ਤੁਹਾਨੂੰ ਕੀ ਪਤਾ ਭਾਜੀ, ਸੌ ਸੌ ਗੱਲ ਕੀਤੀ ਸੀ ਮੈਨੂੰ, ਮੈਨੂੰ ਮਿਹਣੇ ਮਾਰੇ ਸੀ ਮੇਰੀ ਧੀ ਦੇ, ਮੈਨੂੰ ਪਤਾ ਵਾ।
ਅਸੀਂ ਤੇ ਫੇਰ ਦਿਲ ਤੇ ਪੱਥਰ ਰੱਖ ਕੇ ਆ ਗਏ ਆ ਵੀ ਚਲੋ ਰੱਬ ਤੋਂ ਡਰ ਕੇ ਜਾਣਾ ਚਾਹੀਦਾ ਵਾ, ਹਿਰਖ ਕਰਕੇ ਆਉਂਦੇ ਉਹਨਾਂ ਨਾਲ।
ਉਹਨਾਂ ਦਾ ਕੋਈ ਕਸੂਰ ਨਹੀਂ, ਤੁਹਾਡਾ ਕਸੂਰ ਆ। ਤੁਹਾਨੂੰ ਬਹੁਤ ਜ਼ਿਆਦਾ ਸੀਗਾ ਵੀ ਛੇਤੀ ਛੇਤੀ ਮੈਂ ਹਿਰਖ ਕਰਨ ਜਾਵਾਂ।
ਇਹੋ ਹੀ ਅਕਲ ਦੇਣ ਡਏ ਆ ਵੀ ਗਾਂਹ ਇਹੋ ਜਿਹੇ ਕੰਮ ਤੇ ਕਿਤੇ ਜਾਓ ਨਾ।
ਚੰਗੇ ਰਹੇ ਜੇ
ਆਹ ਜੋੜੇ ਹੱਥ, ਸਾਨੂੰ ਲੋੜ ਤੁਹਾਡੇ ਹਿਰਖ ਦੀ।
ਉਹ ਵੇਖੋ ਭੈਣ ਜੀ, ਜੇ ਇਹਦਾ ਦਿਮਾਗ ਖਰਾਬ ਆ, ਤੁਹਾਡਾ ਤੇ ਸਹੀ ਆ, ਤੁਸੀਂ ਕੋਈ ਚੰਗੀ ਗੱਲ ਕਰੋ।
ਭਾਜੀ, ਕਮ ਸੇ ਕਮ ਇੰਨਾ ਵੀ ਹੰਕਾਰ ਨਹੀਂ ਚਾਹੀਦਾ, ਤੁਹਾਡੇ ਘਰ ਚੱਲ ਕੇ ਆਏ ਆ, ਕਿੱਦਾਂ ਬੋਲਣ ਡਏ ਨੇ।
ਭਾਜੀ ਤੁਹਾਡਾ ਕੋਈ ਕੰਟਰੋਲ ਹੀ ਨਹੀਂ ਆਪਣੇ ਘਰ ਤੇ।
ਕਾਹਦਾ ਹੰਕਾਰ ਵਾ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ? ਮੈਂ ਮਰ ਮਰ ਕੇ ਜੀਣ ਡਈ ਆ, ਇਹ ਤੇ ਤਮਾਸ਼ਾ ਵੇਖਣ ਆਏ ਆ ਵੀ ਵੇਖੀਏ ਜਾ ਕੇ।
ਜੇ ਤੁਸੀਂ ਮਰ ਮਰ ਜੀਣ ਡਏ ਹੋ ਤਾਂ ਅਸੀਂ ਵੀ ਮਰ ਮਰ ਜੀਣ ਡਏ, ਸਾਡਾ ਕੀ ਰਹਿ ਗਿਆ ਵਾ? ਸਾਡਾ ਬੇੜਾ ਗਰਕ ਤੇ ਤੁਸੀਂ ਕਰਤਾ ਵਾ। ਨਾਲੇ ਅਸੀਂ ਤਾਂ ਕੋਈ ਫਿਰ ਮਾੜੀ ਚੰਗੀ ਗੱਲ ਨਹੀਂ ਤੁਹਾਡੇ ਨਾਲ ਕੀਤੀ। ਅਸੀਂ ਆਖਣ ਡਏ ਆ ਵੀ ਕੀ ਪਤਾ ਉਹਦੇ ਨਾਲ ਕੀ ਭਾਣਾ ਵਾਪਰਿਆ ਵਾ, ਆਪੇ ਕਿਤੇ ਪਤਾ ਲੱਗ ਜੂ ਜੇ ਰੱਬ ਚਾਹੂਗਾ ਤੇ।
ਕੋਈ ਨਹੀਂ, ਇਹਨਾਂ ਦਾ ਕਸੂਰ ਜੇ, ਇਹਨਾਂ ਮੇਰੀ ਧੀ ਮਾਰੀ ਜੇ, ਜੋ ਵੀ ਕੀਤਾ ਮੇਰੀ ਧੀ ਇਹਨਾਂ ਹੀ ਕੀਤੀ ਤੇ ਹੁਣ ਰੱਬ ਨੇ ਤੁਹਾਡੇ ਅੱਗੇ ਲਿਆਂਦੀਆਂ।
ਅੱਛਾ, ਵੇਖਿਆ ਜੇ, ਆ ਸੁਣ ਲਿਆ ਜੇ ਆਪਣੇ ਕੰਨੀ ਹੁਣ
ਉਹ ਚੱਲ ਏਦਾਂ ਨਹੀਂ ਬੋਲੀਦਾ ਹੋਈਦਾ।
ਉਹ ਵੇਖੋ ਜੀ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਉਹ ਤੁਸੀਂ ਭੈਣ ਜੀ ਏਡੀ ਵੱਡੀ ਗੱਲ ਨਾ ਕਰੋ ਮੂੰਹ ਪਾੜ ਕੇ।
ਹੈ?
ਭਾਜੀ, ਧੀਆਂ ਭੈਣਾਂ ਵਾਸਤੇ ਤੁਸੀਂ ਸੋਚਿਆ ਜੇ ਕਿੱਦਾਂ ਆਇਆ ਤੇ ਗਲ ਪਏ ਨੇ?
ਤੁਸੀਂ ਮੈਨੂੰ ਕਹਿੰਦੇ ਜੇ ਨਾ
ਤੁਹਾਡਾ ਫਰਜ਼ ਬਣਦਾ ਉੱਥੇ ਸਮਝਾ ਕੇ ਲਿਆਂਦੇ, ਨਹੀਂ ਮੰਨਦੇ ਤਾਂ ਉੱਥੇ ਰਹਿਣ ਦੇਣਾ ਸੀ।
ਨਾ ਮੇਰੀ ਗੱਲ ਸੁਣੋ, ਜਿੱਦਣ ਮੇਰੀ ਧੀ ਜਿੰਦੀ ਜਾਗਦੀ ਸੀ ਨਾ, ਮੈਨੂੰ ਸੌ ਸੌ ਗੱਲ ਕੀਤੀ ਇੱਥੇ ਬਹਿ ਕੇ, ਇਹ ਉੱਥੋਂ ਆ ਗਈ ਆ, ਤੇਰੀ ਧੀ ਨਾਲ ਇਦਾਂ ਹੋਵੇ, ਉਹੋ ਹੀ ਕੰਮ ਹੋ ਗਿਆ, ਸਰਾਫ ਲੈ ਕੇ ਬਹਿ ਗਿਆ ਮੇਰੀ ਧੀ ਨੂੰ।
ਕੋਈ ਝਾਕਾ ਹੀ ਹੈ ਨਹੀਂਗਾ।
ਤੇ ਜਿਹਨੂੰ ਭੈਣ ਜੀ ਅੱਗ ਲੱਗੀ ਹੁੰਦੀ ਆ, ਉਹਨੇ ਤਾਂ ਫਿਰ ਕਹਿਣਾ ਹੀ ਆ। ਤੁਸੀਂ ਕੀ ਸੋਚਿਆ ਸਾਡੀ ਕੁੜੀ ਬਾਰੇ?
ਬਸ ਮੈਨੂੰ ਵੀ ਇਦਾਂ ਹੀ ਅੱਗ ਲੱਗੀ ਆ।
ਲੱਗੀ ਆ ਤੇ ਫਿਰ ਲੱਗੀ ਰਹੇ, ਅਸੀਂ ਕੀ ਕਰੀਏ ਦੱਸੋ?
ਉਹ ਚੱਲ ਜਾਣ ਦੋ ਪਰੇ ਗੱਲ ਨੂੰ।
ਸਾਡਾ ਕੀ ਕਸੂਰ ਆ?
ਅਸੀਂ ਤੁਹਾਡੀ ਇੱਥੇ ਅੱਗ ਬੁਝਾਉਣ ਨਹੀਂ ਆਏ ਹੈਗੇ।
ਅਸੀਂ ਮਾਰੀ ਆ?
ਉਹ ਮੇਰੀ ਗੱਲ ਸੁਣ, ਜਾਣ ਦੋ ਪਰੇ, ਮੈਂ ਚਾਹ ਘੁੱਟ ਬਣਾਵਾਂ ਭਾਈ।
ਆ ਜੋੜੇ ਹੱਥ,
ਬੜੀ ਤੁਸੀਂ ਚਾਹ ਪਿਆਲਤੀ ਸਾਨੂੰ।
ਕੋਈ ਲੋੜ ਨਹੀਂ ਤੁਹਾਡੀ ਚਾਹ ਦੀ। ਬਹੁਤ ਸੋਹਣੀ ਚਾਹ ਪਿਆਲਤੀ ਆ, ਜੁੱਤੀਆਂ ਮਾਰੀਆਂ ਜੇ ਆਇਆਂ ਦੇ ਸਿਰ ਦੇ ਵਿੱਚ।
ਸਾਡੇ ਘਰ ਨਹੀਂ ਹੈਗੀ ਚਾਹ ਇਹਨਾਂ ਵਾਸਤੇ।
ਅਸੀਂ
ਚੱਲ
ਉਹ ਤੈਨੂੰ ਚੁੱਪ ਕਰ ਜਾ,
ਐਡੇ
ਉੱਠ ਚੱਲੀਏ,
ਤੈਨੂੰ ਤੈਨੂੰ
ਭੁੱਖੇ ਵੀ ਨਹੀਂਗੇ
ਇੰਨੀ ਬੇਇੱਜ਼ਤੀ
ਮੈਂ ਕਹਿ ਗਿਆ ਤੂੰ ਨਾ
ਮੈਂ ਤੁਹਾਨੂੰ
ਸਾਡੇ ਕੋਲ ਨਹੀਂ ਬਰਦਾਸ਼ਤ
ਤੂੰ
ਪਹਿਲਾਂ ਕਿਹਾ ਸੀ ਨਾ,
ਹੁੰਦੀ।
ਫਿਰ ਤੈਨੂੰ ਮੈਂ ਕਹਿ ਗਿਆ ਮੈਂ ਨਾ।
ਤਾਂ ਉੱਠ,
ਭਾਜੀ, ਜੇ ਤੁਹਾਡਾ ਕੰਟਰੋਲ ਹੁੰਦਾ ਏਦਾਂ ਨਾ ਹੀ ਬੋਲਦੇ। ਸਾਡੇ ਘਰ ਇਹ ਰਿਵਾਜ ਹੈ ਨਹੀਂ।
ਉਹ ਭੈਣ ਜੀ, ਘਰੋਂ ਘਰੀ ਇਹੋ ਹਾਲ ਆ,
ਤਾਂ ਉੱਠ, ਇਹਦਾ
ਆਹੋ,
ਕੰਟਰੋਲ ਕਿਸੇ ਦਾ ਵੀ ਨਹੀਂ।
ਹੰਕਾਰੀ ਬੜੀ ਆ ਤੇ ਨਾ ਇਹਨੂੰ ਡਰ ਨਾ ਖਤਰਾ ਕਿਸੇ ਦਾ।
ਜਾਓ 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 ਆਪਣੇ ਘਰ, ਮੈਨੂੰ ਲੋੜ ਤੁਹਾਡੇ ਰਿਸ਼ਤੇਦਾਰਾਂ ਦੀ।
ਚੱਲੇ ਅਸੀਂ ਆਪਣੇ ਘਰ ਹੀ ਚੱਲੇ ਆ, ਹੋਰ ਅਸੀਂ ਤੁਹਾਡੇ ਘਰ ਨਹੀਂ ਬਹਿ ਰਹਿਣਾ।
ਆਹ ਵੇਖੋ, ਜਾਓ ਖਲਾਸੀ ਕਰੋ ਮੇਰੀ।
ਸਾਡੀਆਂ ਬਾਹਾਂ ਨਹੀਂ ਆਕੜੀਆਂ ਤੁਹਾਡੇ ਤੋਂ ਬਿਨਾਂ। ਕੋਈ ਗੱਲ ਨਹੀਂ, ਜੇ ਮੇਰੀ ਧੀ ਨਾ ਕੀਤਾ ਨਾ
ਇੱਕ ਦਿਨ ਮੈਂ ਦੱਸਦਾ, ਤੁਸੀਂ ਸਾਡਾ ਕੱਖ ਨਹੀਂ ਨਾ ਰਹਿਣ ਦਿੱਤਾ, ਰਹਿਣਾ ਤੁਹਾਡਾ ਵੀ ਕੱਖ ਨਹੀਂ,
ਤਾਂ ਰਹਿਣਾ ਤੁਹਾਡਾ ਵੀ ਨਹੀਂ ਜੇ।
ਅੱਗੇ ਰਹਿ ਕੀ ਗਿਆ ਸਾਡਾ? ਹੁਣ ਨਾ ਸਾਨੂੰ ਮਿਹਣੇ ਮਾਰੋ, ਜਾਓ ਚੱਲ ਜਾਓ।
ਰਹਿੰਦਾ ਖੁੰਦਾ ਵੀ ਨਹੀਂ ਰਹਿਣਾ।
ਭਾਜੀ ਤੁਸੀਂ ਤਾਂ ਸਿਆਣੇ ਆ ਤੁਸੀਂ।
ਅਸੀਂ ਸਿਆਣੇ ਆ, ਅਸੀਂ ਕਹਿੰਦੇ ਸਾਨੂੰ ਸਾਡੀ ਗੱਲ ਸਿਆਣ ਬਣਾ ਦਿੱਤੀ ਤੁਸੀਂ।
ਜਾਓ, ਇਹਨਾਂ ਨੂੰ ਕਹਿ ਦੋ ਚੱਲ ਜਾਓ ਇੱਥੋਂ ਬਸ।
ਅਸੀਂ ਬੇਇੱਜ਼ਤੀ ਕਰਾਉਣਾ ਤੁਹਾਡੇ ਘਰ।
ਕੋਈ ਨੀ, ਚੱਲ ਜਾਂਦੇ ਚੱਲ ਜਾਂਦੇ ਆ।
ਚਲ ਆ ਗਾ।
ਤੂੰ ਪਾਣੀ ਦੇ ਘੁੱਟ ਨੂੰ ਵੀ ਤਰਸਣਾ ਵਾ, ਮੇਰੀ ਧੀ ਨੂੰ ਧੱਕੇ ਦਿੱਤੇ ਹੀ।
ਉਹ ਚੱਲ।
ਮੇਰੇ ਕੋ ਹੋਰ ਨਾ ਕੋ ਸੁਣ ਲਿਆ, ਚੱਲ ਜਾਓ ਇੱਥੋਂ ਬਸ।
ਮੇਰੀ ਗੱਲ ਤੈਨੂੰ ਮੈਂ ਆਖਿਆ ਵੀ ਨਾ ਇੰਨਾ ਰੌਲਾ ਪਾਵੀਂ, ਤੂੰ ਤੂੰ ਹੁੰਦਿਆ ਕੱਪ ਕਪੱਤ ਪਰਾਤਾ।
ਵੇਖ ਲਓ ਤੁਸੀਂ। ਇੱਕ ਰੱਬ ਨੇ ਮੇਰੀ ਧੀ ਖੋਲੀ ਆ, ਇੱਕ ਮੈਨੂੰ ਏਡੇ ਏਡੇ ਵੱਡੇ ਮਿਹਣੇ ਮਾਰੇ, ਫੇਰ ਘਰ ਆ ਕੇ ਮੇਰੀ ਬੇਇੱਜ਼ਤੀ ਕਰਕੇ ਗਏ ਆ। ਮੈਂ ਤੇ ਜਿੰਦੀ ਮਰ ਗਈ ਅੱਜ, ਤੁਹਾਡੇ ਕੋਲ ਕੁਛ ਨਹੀਂ ਹੋਇਆ।
ਤੂੰ ਹੀ ਹੌਸਲੇ ਨਾਲ ਕੁੰਦੀ ਤੇ ਉਹ ਵੀ ਗੱਲ ਚੰਗੀ ਕਰਦੇ, ਠੀਕ ਆ? ਰੌਲੀ ਤਾਂ ਸਾਰੀ ਤੂੰ ਪਵਾਈ ਆ।
ਕੀ ਹੌਸਲੇ ਨਾਲ ਕੂਆ? ਜਿਹਦਾ ਕਲੇਜਾ ਪਾਟਾ ਵਾ ਨਾ, ਉਹਦੇ ਕੋਲ ਹੌਸਲੇ ਨਾਲ ਨੀ ਕੂਆ ਜਾਂਦਾ, ਠੀਕ ਵਾ ਨਾ?
ਹੌਸਲਾ ਨਹੀਂ ਹੁੰਦਾ ਇੱਥੇ, ਉਹਨਾਂ ਦਾ ਵੀ ਕਲੇਜਾ ਪਾਟਾ ਵਾ।
ਮੈਨੂੰ ਪਤਾ ਵਾ ਉਹਨਾਂ ਦਾ ਪਾਟਾ ਵਾ ਕਲੇਜਾ।
ਆਹੋ, ਆਪਣੀ ਦਾ ਦੁੱਖ ਆ ਤੇ ਉਹਦਾ ਦੁੱਖ ਕੋਈ ਨਹੀਂ ਕਿਸੇ ਦੀ ਦਾ।
ਜਾਓ ਤੁਸੀਂ ਵੀ ਚੱਲ ਜਾਓ ਮੇਰੇ ਲਾਗੋਂ, ਮੈਨੂੰ ਕਿਸੇ ਦੀ ਲੋੜ ਨਹੀਂ ਆ।
ਤੇਰੀ ਗੱਲ ਪਤਾ ਬਿਮਾਰੋਂ ਬਣੀ ਹੈ, ਲੜਨ ਨੂੰ ਕਿਹੜੀ ਤਗੜੀ ਹੈ।
ਹੱਦ ਹੋ ਗਈ ਤੁਹਾਡੇ ਵਾਲੀ। ਮੇਰੇ ਵੱਸ 'ਚ ਹੁੰਦਾ ਨਾ ਡੰਡਾ ਫੜ ਕੇ ਕੱਢਦੀ ਇਹਨਾਂ ਨੂੰ ਇੱਥੋਂ। ਕਿੱਦਾਂ ਆਣ ਕੇ ਤੇ ਫੇਰ ਮੈਨੂੰ ਮਿਹਣੇ ਮਾਰ ਕੇ ਚਲ ਗਏ ਆ। ਮੇਰੇ ਤੇ ਢਿੱਡ ਤੇ ਲਿਖੀਆਂ ਗੱਲਾਂ ਇਹਨਾਂ ਦੀਆਂ। ਇਹ ਕਿੱਦਾਂ ਚਾਹੁੰਦੇ ਆ ਵੀ ਮੈਂ ਇਹਨਾਂ ਦੀਆਂ ਗੱਲਾਂ ਬਰਦਾਸ਼ਤ ਕਰ ਲੈਂਦੀ? ਚਾਹ ਪਿਆਲਾਂ ਇਹਨਾਂ ਨੂੰ ਮੈਂ। ਆਏ ਵੱਡੇ ਮੇਰੇ ਕੁੜਮ। ਨਹੀਂ, ਜਿੱਥੇ ਤੇਰੀ ਧੀ ਦੱਬੀ ਆ ਨਾ ਮੈਂ ਉੱਥੇ ਗਲ ਗਈ ਹੋਣੀ, ਸੜ ਗਈ ਹੋਣੀ ਆ। ਤੈਨੂੰ ਤੇ ਉਹਦੀਆਂ ਹੱਡੀਆਂ ਵੀ ਨਹੀਂ ਲੱਭਣੀਆਂ। ਰੋਨੀ ਆ ਕਿ ਜੰਮਣ ਵਾਲਿਆਂ ਨੂੰ ਹੁਣ।
ਕੀ ਡੇ ਜੇ ਕਰਨਾ ਕਿਤੇ ਇਹਨੂੰ ਵੀ ਫੋਨ ਨੂੰ ਸਾਹ ਦਵਾ ਦਿਆ ਕਰੋ।
ਉਹ ਕੀ ਹੋ ਗਿਆ? ਬੈਠਾ ਹਾਂ ਵੇਲਾ, ਜੇ ਪੰਜ ਮਿੰਟ ਫੜ ਹੀ ਲਿਆ ਤੇ।
ਹਰ ਵੇਲੇ ਤੇ ਫੋਨ ਹੱਥ 'ਚ ਰਹਿੰਦਾ ਤੁਹਾਡੇ।
ਰੱਖਤਾ। ਹਾਂਜੀ, ਦੱਸੋ।
ਦੱਸਣਾ ਕੀ ਆ, ਤਾਈ ਆਈ ਸੀ ਕੱਲ।
ਆਈ ਕਿਹੜੀ?
ਆ ਮਗਰਲੀ ਤਾਈ।
ਹਾਂ।
ਤੇ ਬਾਰ-ਬਾਰ ਬੈਲਾਂ ਮਾਰੀ ਜਾਂਦੀ ਸੀਗੀ।
ਹਾਂ।
ਪਹਿਲਾਂ ਤਾਂ ਮੈਂ ਗੇਟ ਨਹੀਂ ਖੋਲਿਆ ਤੇ ਹਟਦੀ ਨਹੀਂ, ਫਿਰ ਮੈਨੂੰ ਗੇਟ ਖੋਲਣਾ ਪਿਆ।
ਹਾਂ। ਫਿਰ?
ਫੇਰ ਕੀ, ਉਹ ਬੁਰਸ਼ ਕਰਨ ਡਈ ਸੀ ਬਾਹਰ ਨਾ ਵੀ, ਤੇ ਉਹਨੇ ਨਾ ਵੱਲ ਧਿਆਨ ਪੈ ਗਿਆ ਤੇ ਉਹਨੂੰ ਪੁੱਛਣ ਡਿਆ ਵੀ ਇਹ ਕੌਣ ਵਾ।
ਨਾ ਹੂੰ। ਹੂੰ। ਓਏ ਉਹਨੂੰ ਜ਼ਿਆਦਾ ਮੂੰਹ ਨਾ ਲਾਇਆ ਕਰ, ਬੜੀ ਉਂਤਰੀ, ਤੈਨੂੰ ਪਤਾ ਤਾਂ ਹੈਗਾ ਉਹਦਾ।
ਮੈਂ ਤੇ ਫਿਰ ਉਹਨੂੰ ਇੰਨੀ ਗੱਲ ਕਹੀ ਮੈਂ ਵੀ ਮੇਰੀ ਮਾਸੀ ਦੀ ਕੁੜੀ ਆ।
ਹਾਂ।
ਤੇ ਕਹਿੰਦੀ ਵੀ ਤੇਰੀ ਮਾਸੀ ਦੀ ਕੁੜੀ ਕਿੱਥੋਂ ਆ ਗਈ, ਉਹ ਤੇ ਇੰਨੀ ਦੂਰ ਰਹਿੰਦੇ ਆ, ਅੱਗੇ ਤੇ ਕਦੀ ਆਏ ਨਹੀਂ।
ਵੇ ਵੇ ਇਹਦਾ ਦਿਮਾਗ ਖਰਾਬ, ਇਹਨੂੰ ਪੁੱਛ ਤੂੰ ਕੀ ਲੈਣਾ, ਕੌਣ ਆਇਆ ਕੌਣ ਗਿਆ ਜਾਣ ਕੇ ਹੀ। ਉਹਦੇ ਨਾਲ ਜ਼ਿਆਦਾ ਨਾ ਉਹ ਕਰਿਆ ਕਰ, ਬੂਹਾ ਖੋਲਣਾ ਹੀ ਨਾ ਅੱਗੇ ਤੋਂ ਆਵੇ ਨਾ, ਬੂਹਾ ਹੀ ਨਹੀਂ ਖੋਲਣਾ। ਕੀ ਜਾਂਦੀ ਨਾ ਵੱਲੋਂ, ਹੋਰ ਕੀ ਜਾਂਦੀ?
ਐ ਉਦਾਂ ਹੀ ਪੁੱਛਦੀ ਸੀ ਇਹਦੇ ਬਾਰੇ ਵੀ ਇਹ ਕਿੱਥੋਂ ਆਈ, ਇਹ ਕੌਣ ਵਾ, ਕਿੱਦਾਂ ਵਾ। ਤੇ ਮੈਂ ਮਾਸੀ ਵੱਲੋਂ ਕਹਿੰਦੀ ਹੈ ਤੇ ਕਹਿੰਦੀ ਨਹੀਂ, ਉਹ ਤਾਂ ਤੇਰੇ ਏਡੇ ਦੂਰ, ਉਹ ਆ ਹੀ ਨਹੀਂ ਸਕਦੀ ਇੱਥੇ ਏਡੀ ਛੇਤੀ।
ਹੂੰ। ਲੈ
ਬੰਦਾ ਪੁੱਛੇ ਵੀ ਕੋਈ ਪ੍ਰਾਹੁਣਾ ਆ ਹੀ ਨਹੀਂ ਸਕਦਾ, ਇੰਨੀ ਦੇਰ ਬਾਅਦ ਆਇਆ ਵਾ ਤੇ।
ਉਹ ਤੈਨੂੰ ਮੈਂ ਦੱਸਿਆ ਨਾ, ਉਹ ਜਨਾਨੀ ਬੜੀ ਤੇਜ਼ ਆ, ਉਹਦੇ ਨਾਲ ਜ਼ਿਆਦਾ ਸਲਾਈ ਨਹੀਂ ਪੈਣਾ। ਉਹ ਤੋਂ ਜਦੋਂ ਆਉਂਦੀ ਵੇਖ ਲੈ, ਤੂੰ ਆਪ ਹੀ ਇੱਧਰ ਨੂੰ ਹੋ ਜਾ ਕਰ, ਠੀਕ ਆ? ਉਹਦੇ ਲਾਗੇ ਖਲਾਉਣਾ ਹੀ ਨਹੀਂ।
ਚੱਲ ਹੁਣ ਅੱਗੇ ਤੋਂ ਬੂਹਾ ਨਾ ਖੋਲਿਆ ਕਰੂੰਗੀ, ਪਰ ਖੋਲੇ ਬਿਨਾਂ ਸਰਦਾ ਵੀ ਨਹੀਂਗਾ, ਹਟਦੀ ਵੀ ਹੈ ਨਹੀਂ ਵਿਹਲਾ ਮਾਰਨ ਨੂੰ।
ਆਹੋ। ਨਾਲੇ ਜਿਹੜੀ ਮੈਂ ਤੈਨੂੰ ਗੱਲ ਕਹੀ ਨਾ, ਉੱਤੇ ਰਹੀਂ, ਕਿਉਂਕਿ ਤੈਨੂੰ ਪਤਾ ਉਹਦੀ ਤੇ ਆਪਣੇ ਘਰ ਨਹੀਂ ਬਣਦੀ, ਆਪਣੇ ਨੂੰਹ ਪੁੱਤ ਨਾਲ ਨਹੀਂ ਬਣਦੀ ਉਹਦੀ। ਉਹਨੇ ਤੇ ਪਤਾ ਨਹੀਂ ਕਿੰਨਿਆਂ ਕੁ ਲੋਕਾਂ ਦੇ ਘਰ ਕਲੇਸ਼ ਪਵਾਤੇ ਆ। ਇਹ ਨਹੀਂ ਵੀ ਨਵ ਕਰਕੇ ਮੈਂ ਕਹਿਣ ਡਿਆ ਵਾਂ, ਉਦਾਂ ਹੀ ਉਹ ਜਨਾਨੀ ਹੈ ਨੀ ਗੀ, ਮਤਲਬ ਵੀ ਗੱਲਬਾਤ ਕਰਨ ਜੋਗੀ ਹੈ ਨੀ ਗੀ ਉਹ। ਉਹ ਕਲੇਸ਼ ਹੀ ਪਾਉਂਦੀ ਰਹਿੰਦੀ ਘਰ। ਉਹ ਪਿਛਲੀ ਵਾਰੀ ਉਹਨੂੰ ਪਤਾ ਨਹੀਂ ਕਿੰਨਾ ਕਪੱਤ ਕਰਵਾਤਾ ਸੀ ਉਹ ਪਰਲੇ ਮਹੱਲੇ, ਸਿਰ ਪਰਵਾਤੇ ਉਹਨਾਂ ਦੇ। ਠੀਕ ਆ? ਅੱਗੇ ਤੋਂ ਬੂਹਾ ਖੋਲਣਾ ਹੀ ਨਹੀਂਗਾ, ਜੋ ਮਰਜ਼ੀ ਹੋ ਜੇ।
ਚਲ ਠੀਕ ਆ, ਨਹੀਂ ਖੋਲਿਆ ਕਰੂੰਗੀ।
ਆਹੋ। ਇਹ ਆ ਵੀ ਆਪਣੇ ਘਰ ਤੇ ਚੱਲ ਇਦਾਂ ਦੀ ਗੱਲਬਾਤ ਹੈ ਨੀ ਗੀ ਹਨਾ, ਪਰ ਉਹਦੀ ਵੀ ਆ, ਉਹ ਵੇਖੇਂਗੇ ਤੇ ਉਹਦੇ ਆਪਣੇ ਘਰ ਨਹੀਂ ਬਣਦੀ ਉਹਦੀ। ਉਹਦੀ ਨੂੰਹ ਪਤਾ ਨਹੀਂ ਕਿੰਨੀ ਕੁ ਗਾਲ ਕੱਢਦੀ ਉਹਨੂੰ।
ਸਰਨ ਜਾ ਵੇ ਭਲਾ, ਨਵ ਦੀ ਆਵਾਜ਼ ਆਈ ਆ।
ਵੇਨੀ ਉਹ ਤੇ ਸੁੱਤੀ ਪਰ।
ਜਾ ਭਲਾ ਵੇਖ ਉੱਠ ਕੇ ਇੱਕ ਮਿੰਟ।
ਨਵ, ਕੀ ਹੋਇਆ?
ਭਾਬੀ, ਮੈਨੂੰ ਮੈਨੂੰ ਬਚਾ ਲਓ, ਮੈਨੂੰ ਕਿਸੇ ਨੇ ਮਾਰ ਦੇਣਾ ਜੀ, ਮੈਨੂੰ ਬਚਾ ਲਓ ਤੁਸੀਂ।
ਉਹ
ਭਾਬੀ, ਮੈਨੂੰ ਬਚਾ ਲਓ, ਮੈਨੂੰ ਮਾਰ ਦੇਣਾ ਉਹਨਾਂ ਨੇ।
ਚੁੱਪ ਕਰ ਨਵ, ਕੀ ਗੱਲ ਕੀ ਹੋਈ ਆ? ਕੀ ਹੋਇਆ ਵਾ?
ਤੁਸੀਂ ਮੈਨੂੰ ਬਚਾ ਲਓ ਵੀ।
ਕੀ ਹੋਇਆ ਤੈਨੂੰ? ਕੀ ਹੋਇਆ ਕੀ ਆ?
ਹਾਏ, ਮੈਨੂੰ ਮੈਨੂੰ ਮਾਰ ਦੇਣਾ ਉਹਨਾਂ ਨੇ।
ਕਿੰਨੇ ਮਾਰ ਦੇਣਾ? ਕੋਈ ਨਹੀਂ ਮਾਰਦਾ ਤੈਨੂੰ।
ਭਾਬੀ ਜੀ, ਦੋ ਤਿੰਨ ਜਾਣੀਆਂ ਸੀ, ਦੋ ਬੁੱਢੀਆਂ ਸੀ, ਉਹਨਾਂ ਨੇ ਮੈਨੂੰ ਮਾਰ ਦੇਣਾ। ਉਹਨਾਂ ਨੇ ਮੈਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਮੈਂ ਬੜੀ ਮੁਸ਼ਕਲ ਬਚ ਕੇ ਆਈ ਹਾਂ, ਮੈਨੂੰ ਉਹਨਾਂ ਨੇ ਮਾਰ ਦੇਣਾ ਵਾ।
ਨਹੀਂ ਮਾਰਦੀਆਂ ਬੋ, ਨਹੀਂ ਮਾਰਦੇ ਤੈਨੂੰ, ਤੂੰ ਸੁਪਨਾ ਵੇਖਿਆ ਵਾ।
ਨਹੀਂ ਨਹੀਂ, ਉਹਨਾਂ ਨੇ ਮੈਨੂੰ ਮਾਰ ਦੇਣਾ, ਤੁਸੀਂ ਮੇਰੇ ਕੋਲ ਰਿਹਾ ਕਰੋ ਵੀ।
ਚੱਲ ਚੁੱਪ ਕਰ ਨਾ, ਚੁੱਪ ਕਰ। ਵੇ ਮੇਰੀ ਗੱਲ ਸੁਣ, ਤੈਨੂੰ ਕਿਸੇ ਨੇ ਨਹੀਂ ਮਾਰਨਾ, ਅਸੀਂ ਨਾਲ ਦੇ ਕਮਰੇ 'ਚ ਬਾਹਰ ਹੀ ਬੈਠੇ ਹਾਂ। ਤੇਰੀ ਆਵਾਜ਼ ਸੁਣ ਕੇ ਮੈਂ ਉਸੇ ਵੇਲੇ ਆ ਗਈ ਆ ਨਾ। ਤੂੰ ਕੀ ਹੋਇਆ?
ਨਹੀਂ, ਉਹਨਾਂ ਨੇ ਮੈਨੂੰ ਮਾਰ ਦੇਣਾ ਵਾ।
ਕੀ ਵੇਖਿਆ ਤੂੰ ਸੁਪਨੇ 'ਚ? ਕੀ ਵੇਖਿਆ ਇਹ?
ਮੈਂ ਤੁਹਾਨੂੰ ਆਖਣ ਦੀ, ਦੋ ਤਿੰਨ ਬੁੱਢੀਆਂ ਸੀ ਤੇ ਉਹ ਮੈਨੂੰ ਜੰਗਲ ਜਿਹੇ ਚ ਲੈ ਗਈਆਂ ਤੇ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ ਮਾਰਦੀਆਂ ਬੋ ਤੈਨੂੰ, ਨਹੀਂ ਮਾਰਦੀਆਂ, ਕੋਈ ਨਹੀਂ ਮਾਰਦਾ, ਅਸੀਂ ਇੱਥੇ ਹੀ ਆ। ਨਾ ਵਾ, ਕੀ ਪਤਾ ਤੈਨੂੰ ਚੇਤਾ ਆਉਂਦਾ ਹੋਵੇ ਕੁਛ ਵੀ ਜਿਹਨਾਂ ਤੈਨੂੰ ਮਾਰਿਆ ਵਾ। ਸੋਚ ਹਾਂ ਤੂੰ, ਕੀ ਪਤਾ ਤੈਨੂੰ ਚੇਤਾ ਆ ਜਾਏ ਵੀ ਕੌਣ ਹੀ ਗਿਆ, ਕਿੱਥੋਂ ਹੀ ਗਿਆ, ਜਾਂ ਤੇਰਾ ਕੋਈ ਰਿਸ਼ਤਾ ਹੀ ਉਹਨਾਂ ਦੇ ਨਾਲ।
ਭਾਬੀ ਜੀ, ਮੈਨੂੰ ਨਾ ਕੁਛ ਨਹੀਂ ਯਾਦ ਆਉਂਦਾ, ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਪਤਾ ਹੀ ਨਹੀਂ ਉਹ ਕੌਣ ਆ।
ਥੋੜਾ ਜਿਹਾ ਬਹੁਤ ਦਿਮਾਗ ਤੇ ਜ਼ੋਰ ਪਾ ਹਾਂ, ਕੀ ਪਤਾ ਕੁਛ ਚੇਤੇ ਆ ਜਾਏ ਤੈਨੂੰ।
ਮੈਂ ਜਦੋਂ ਇਹ ਚੀਜ਼ ਬਾਰੇ ਸੋਚਦੀ ਨਾ, ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਵਾ।
ਚੱਲ ਨਾ ਸੋਚ ਤੂੰ, ਕੋਈ ਗੱਲ ਨਹੀਂ, ਨਹੀਂ ਚੇਤੇ ਆਉਂਦਾ ਤੇ ਕੋਈ ਗੱਲ ਨਹੀਂ। ਤੂੰ ਇਹ ਆਪਣੇ ਬਾਰੇ ਨਾ ਹੁਣ ਸੋਚ, ਤੂੰ ਆਪਣੇ ਬੱਚੇ ਬਾਰੇ ਵੀ ਸੋਚ। ਹੁਣ ਤੂੰ ਕੱਲੀ ਦੀ ਹੈ, ਠੀਕ ਆ?
ਪਰ ਭਾਬੀ ਜੀ, ਇੱਦਾਂ ਕਿੱਦਾਂ ਪਤਾ ਲੱਗੂਗਾ ਕਿ ਮੈਂ ਕਿੱਥੋਂ ਆਈ ਹਾਂ, ਮੈਂ ਕੌਣ ਆ?
ਕੋਈ ਗੱਲ ਨਹੀਂ, ਹੁਣ ਤੈਨੂੰ ਅੱਜ ਸੁਪਨਾ ਆਇਆ ਵਾ, ਕੀ ਪਤਾ ਹੌਲੀ ਹੌਲੀ ਤੈਨੂੰ ਚੇਤਾ ਆ ਜੇ ਵੀ ਕਿੱਥੋਂ ਆਈ ਹੈ, ਕੌਣ ਹੀ ਗਏ ਉਹ ਤੇ ਨਾਲ ਕੀ ਕਰਕੇ ਗਏ ਸੀਗੇ। ਕੋਈ ਗੱਲ ਨਹੀਂ, ਤੂੰ ਇਹਦੀ ਟੈਨਸ਼ਨ ਨਾ ਲਿਆ ਕਰ, ਠੀਕ ਆ? ਨਾਲੇ ਕੋਈ ਨਹੀਂ, ਹੁਣ ਮੈਂ ਤੇਰੇ ਲਾਗੇ ਰਿਹਾ ਕਰੂੰਗੀ।
ਹਾਂਜੀ, ਤੁਸੀਂ ਮੇਰੇ ਲਾਗੇ ਸੋਇਆ ਕਰੋ।
ਕੋਈ ਨਹੀਂ, ਮੈਂ ਤੇਰੇ ਨਾਲ ਹੀ ਸੋਇਆ ਕਰੂੰਗੀ, ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਨਾ ਲਿਆ ਕਰ, ਠੀਕ ਆ? ਚੱਲ ਕੋਈ ਨਹੀਂ, ਤੂੰ ਹੁਣ ਬਾਰ-ਬਾਰ ਨਾ ਸੋਚ ਇਸ ਚੀਜ਼ ਬਾਰੇ, ਠੀਕ ਆ? ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ। ਹੁਣ ਆਪਣੇ ਦਿਮਾਗ ਤੇ ਜ਼ੋਰ ਨਾ ਪਾਈ, ਉਹ ਨਾ ਹੋਵੇ ਮੈਂ ਬਾਹਰ ਜਾ ਤੇ ਫੇਰ ਉਹ ਸੋਚ ਸੋਚ ਕੇ ਤੇ ਟੈਨਸ਼ਨ ਲਈ ਜਾਵੇਂ, ਠੀਕ ਆ?
ਕੋਈ ਨਹੀਂ, ਠੀਕ।
ਮੈਂ ਪਾਣੀ ਲੈ ਕੇ ਆਉਣੀ ਆ। ਪਤਾ ਨਹੀਂ ਕੀ ਜੋ ਨਾ ਨਾ ਉਹ ਇੰਨਾ ਮਾੜਾ ਹੋਇਆ ਵਾ, ਜੋ ਇੰਨਾ ਸੋਚ ਕੇ ਨਾ ਡਰ ਜਾਂਦੀ ਹੈ। ਪਤਾ ਨਹੀਂ ਕੀ ਉਹਨਾਂ ਨੇ ਕੀਤਾ ਹੋਊ, ਇੰਨਾ ਵੀ ਡਰ। ਇੰਨੇ ਲੋਕੀ ਮਾੜੇ ਆ, ਕੀ ਜ਼ੁਲਮ ਕੀਤੇ ਹੋਣਗੇ ਇੱਥੇ।
ਚੱਲ ਜੋ ਕਰਨਗੇ ਭਰਨਗੇ ਵੀ ਉਹੀ, ਕੀ ਪਤਾ ਉਹਨਾਂ ਨਾਲ ਵੀ ਮਾੜਾ ਹੀ ਹੋਣਾ ਹੋਵੇ।
ਸਨ ਕੀ ਗੱਲ ਹੋਈ ਆ? ਠੀਕ ਆ ਨਾ ਵਾ?
ਸਨੀ, ਮੈਂ ਆਣ ਕੇ ਦੱਸਦੀ ਆ ਕੀ ਹੋਇਆ ਵਾ, ਮੈਂ ਪਾਣੀ ਦੇਵਾਂ ਪਹਿਲਾਂ ਨਵ ਨੂੰ। ਆ ਲੈ ਨਾ ਪਾਣੀ ਪੀ। ਚੱਲ ਹੁਣ ਲੰਮੇ ਪੈ ਜਾ ਨਾ, ਹੁਣ ਸੋਚੀ ਨਾ ਬਹੁਤਾ, ਠੀਕ ਆ?
ਹਾਂਜੀ, ਠੀਕ।
ਪੈ ਜਾ, ਮੈਂ ਆਉਂਦੀ ਆ।